ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਆ। ਉਹਨਾਂ ਵਿੱਚੋਂ ਦੋ ਤਾਂ ਤਾਜ਼ੀਆਂ ਸੂਈਆਂ, ਦੋ ਹਜੇ ਗੱਭਣਾਂ, ਥੋੜੇ ਥੋੜੇ ਦਿਨ ਲੈਂਦੀਆਂ ਨੇ। ਤੇ ਆਜੋ ਆਪਾਂ ਪੁੱਛਦੇ ਆਂ ਬਾਈ ਤੋਂ ਡਿਟੇਲ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਬੋਲ ਦਿਓ ਜੀ ਆਪਣਾ।
ਨਾਂ ਸੁਭਾਸ਼ ਆ ਬਾਈ, ਪਿੰਡ ਭਾਗਤਾ ਭਾਈ ਕਾ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਰਾਮਪੁਰਾ ਫੂਲ ਪੈ ਜਾਂਦੀ ਆ।
ਨੇੜੇ ਪਿੰਡ ਕਿਹੜਾ ਰਹਿ ਜਾਂਦਾ ਵੀਰੇ?
ਨੇੜੇ ਬਾਈ ਬਾਜਾ ਬਰਨਾਲਾ ਰੋਡ ਤੇ ਭਗਤਾ ਭਾਈ ਸ਼ਹਿਰ ਮਸ਼ਹੂਰ ਆ।
ਠੀਕ ਆ, ਮੋਬਾਈਲ ਨੰਬਰ ਬੋਲ ਦਿਓ ਵੀਰੇ।
8196015435।
ਠੀਕ ਆ, ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਇਧਰੋਂ ਸਟਾਰਟ ਕਰੀਏ ਬਾਈ। ਬਾਈ, ਜਿਹੜੀ ਆਪਾਂ ਸਾਹਮਣੇ ਵੈੜ ਦੇਖ ਰਹੇ ਆ, ਕਿਹੜਾ ਸੂਆ ਸੂਈ ਆ?
ਦੂਜਾ ਸੂਆ ਸੂਈ ਆ ਬਾਈ।
ਕਦੋਂ ਸੂਈ ਆ ਵੀਰੇ?
ਇਹ ਪਰਸੋਂ ਸੂਈ ਆ।
ਠੀਕ ਆ।
10 ਕਿਲੋ ਪੂਰਾ ਹੁਣ ਕੰਡੇ ਵਾਲਾ ਬੌਲਾ ਹੁਣ ਤਿਆਰ ਆ।
ਪਰਸੋਂ ਸੂਈ ਆ, 10 ਲੀਟਰ ਕੰਡੇ ਵਾਲਾ ਬੋਲਾ ਤਿਆਰ ਆ।
ਹਾਂ, ਤੇ ਵੱਛੀ ਦਿੱਤੀ ਆ, ਪੂਰਾ ਸਿਰੇ ਦਾ ਪੀਸ ਆ ਜਿਹਨੂੰ ਕਹਿੰਦੇ ਆ, ਗੁਲਾਬੀ ਨਸ।
ਲੈ ਬਾਈ, ਟੌਪ ਨਗੀਨਾ ਬੱਚਾ ਦਿੱਤਾ ਹਨਾ, ਬਹੁਤ ਕੁਆਲਿਟੀ ਦੀ ਵੱਛੀ ਦਿੱਤੀ ਆ ਬਾਈ।
ਹਾਂ, ਤੇ ਆਪ ਐਰ ਸ਼ਹਿਰ ਆ।
ਬੱਚਾ HF ਦਾ ਦਿੱਤਾ ਹਨਾ, ਪਿਓਰ ਦਾ।
ਹਾਂ, ਬੱਚੇ ਬਈ ਟੀਕਾ ਹੀ ਬਹੁਤ ਚੰਗਾ ਭਰਾ ਇਹ ਬੰਦੇ ਨੇ ਦੱਸਿਆ।
ਠੀਕ ਆ।
ਵੱਛੀ ਰੱਖਦੇ ਵੀ ਸੀਗੇ 3000 ਦੀ, ਮੈਂ ਕਿਹਾ ਬਾਈ ਆਪਾਂ ਦੇਣੀ ਨਹੀਂ।
ਦੇਣੀ ਨਹੀਂ ਕਿਉਂਕਿ ਵੱਛੀ ਤੋਂ ਬਿਨਾ ਮੁੱਲ ਨਹੀਂ ਹਨਾ ਕੋਈ।
ਹਾਂ, ਜਾਨਵਰ ਦੇ ਹੁਣ ਜਾਨਵਰ ਚੰਗਾ ਪਿੱਛੇ, ਠੰਡੀ ਸੀਲ ਸਲੱਗ ਤੇ ਗੁਲਾਬੀ ਥਣ।
ਲੈ ਬਾਈ, ਅਡਰ ਚੈੱਕ ਕਰ ਲਓ, ਬਹੁਤ ਕਮਾਲ ਦਾ ਤਿਆਰ ਕਰਿਆ ਵਾ। ਇਹ ਨਹੀਂ ਹੈਗਾ ਵੀ ਕੋਈ ਢਿੱਲਾ ਜਿਹਾ ਅਡਰ ਤਿਆਰ ਕਰਿਆ, ਬਹੁਤ ਕਮਾਲ ਦਾ ਅਡਰ ਆ ਹਨਾ। ਕੱਲਾ ਕੱਲਾ ਬਾਈ ਥਣ ਆ, ਨਿਖੜਵਾਂ ਥਣ ਆ, ਪੂਰੀ ਵਿੱਥੀ ਤੇ ਥਣ ਲੱਗਾ। ਖੋਲ ਦੇ ਬਾਈ ਸੁਭਾਸ਼, ਤੋਰ ਦੇ ਖੋਲ ਕੇ। ਐਰ ਸ਼ਹਿਰ ਬਰੀਡ ਆ ਬਾਈ, ਮਿਲਦੀ ਬਹੁਤ ਘੱਟ ਆ ਕਿ ਨਹੀਂ ਸੁਭਾਸ਼? ਮੰਗ ਬਹੁਤ ਆ ਬਾਈ।
ਬਾਈ ਸਿਰੇ ਪੂਰੀ ਮੰਗ ਆ ਇਸ ਟਾਈਮ ਅੱਜ ਕੱਲ ਹੁਣ।
ਹਾਂ, ਅੱਜ ਕੱਲ ਬਾਈ ਫੁੱਲ ਮੰਗ ਆ ਗਈ। ਤੁਸੀਂ ਫੇਸ ਕੁਆਲਿਟੀ ਚੈੱਕ ਕਰ ਲਓ, ਬਹੁਤ ਪਿਆਰੀ ਆ। ਫੇਸ ਫੂਸ ਵੀ ਬਹੁਤ ਚੰਗਾ, ਬਾਕੀ ਕੱਦ ਕਾਠ ਵੀ ਚੰਗਾ। ਤੇ ਸੁਭਾਸ਼, ਜਿਵੇਂ 10 ਲੀਟਰ ਬਾਈ ਹੁਣ ਤੂੰ ਕੰਡੇ ਵਾਲਾ ਬੋਲਾ ਦੱਸਦਾ, ਕਿੰਨਾ ਕੁ ਦੇ ਦੂ ਐਸਟੀਮੇਟ ਦਾ?
ਬਾਈ 16-17 ਕਿਲੋ ਬੜੇ ਆਰਾਮ ਨਾਲ ਦਊਗੀ।
ਠੀਕ ਆ ਬਾਈ, ਕਹਿੰਦਾ 16-17 ਲੀਟਰ ਬਾਈ ਆਰਾਮਦਾਰੀ ਨਾਲ ਦੇ ਦੂ, ਬਾਕੀ ਬਾਈ ਦੇ ਦੂਗੀ ਕਿਉਂਕਿ ਮੌਸਮ ਵੀ ਠੰਡ ਦਾ ਹਨਾ।
ਹਾਂ, ਮੌਸਮ ਵੀ ਚੰਗਾ ਪਰ ਜਾਨਵਰ ਵੀ ਬਹੁਤ ਚੰਗਾ ਬਾਈ।
ਬਾਈ ਜਾਨਵਰ ਤਾਂ ਕਹਿਣ ਦੀ ਲੋੜ ਹੀ ਨਹੀਂ, ਇੰਨਾ ਚੰਗਾ ਗਾ। ਤੇ ਤੋਰਾ ਤਾਰਾ ਚੈੱਕ ਕਰ ਲਓ, ਇੱਕ ਨੰਬਰ ਆ। ਬਾਕੀ ਧਾਰ ਕਿਵੇਂ ਆ?
ਧਾਰ ਤਾਂ ਧਾਰ ਮਾਰੇ ਵੀ ਨਾ ਕੋਈ, ਆਪਣੀ ਜ਼ਿੰਮੇਵਾਰੀ ਆ।
ਠੀਕ ਆ ਬਾਈ, ਕਹਿੰਦਾ ਧਾਰ ਕੋਈ ਮਾਰੇ ਵੀ ਨਾ, ਆਪਣੀ ਜ਼ਿੰਮੇਵਾਰੀ ਆ।
ਹਾਂ, ਧਾਰਾਂ ਤਾਂ ਆਪਾਂ ਮਾਰ ਦੇਣੇ
ਤੇ ਕੀ ਮੁੱਲ ਆ ਬਾਈ?
ਬਾਈ। ਮੁੱਲ ਆਪਣੇ ਜਮਾਂ ਲੈਣ ਦੇਣ ਵਾਲੇ ਹੋਣਗੇ, ਬਾਹਲੇ ਭਕਾਈ ਵਾਲੇ ਬੰਦੇ ਭਲਾ ਦੇ ਫੋਨ ਨਾ ਹੀ ਲਾਉਣ ਆਪਾਂ ਨੂੰ, ਠੀਕ ਹੈ ਨਾ।
ਠੀਕ ਆ।
ਬੈੜ 57,000 ਰੁਪਏ ਦੇ ਬੈੜ ਦੇ ਦਾਂਗੇ ਬਾਈ।
ਲੈ ਬਾਈ, ਜਮਾ ਜਾਇਜ਼ ਮੁੱਲ ਆਗਾ। ਬਾਕੀ ਜਿਹੜਾ ਬੱਚਾ ਦਿੱਤਾ ਨਾ ਟੌਪ ਦਾ ਨਗੀਨਾ ਕਿ ਨਹੀਂ ਸੁਭਾਸ਼?
ਬਾਈ ਪੂਰੇ ਸਿਰੇ ਦੀ ਵੱਛੀ ਆ ਲੈ
ਤੇ ਆਪਾਂ ਥਣ ਚੈੱਕ ਕਰਾ ਦਿੰਦੇ ਨੇੜੋਂ, ਬਾਕੀ ਠੰਡੀ ਸੀਲ ਫੁੱਲ ਆ ਬਾਈ।
ਪੂਰੀ ਆ। ਬੱਚਾ ਫੜੀ ਬਾਈ, ਲੈ
ਲੈ ਬਾਈ, ਥਣ ਚੈੱਕ ਕਰ ਲਓ, ਬਹੁਤ ਕਮਾਲ ਦਾ ਧਾਰਾਂ ਬਾਈ ਮਾਰੀ ਜਾਂਦਾ। ਲੈ ਚੈੱਕ ਕਰ ਲਓ, ਬਹੁਤ ਕਮਾਲ ਦੀ ਧਾਰ ਆ ਯਾਰ ਹਨਾ, ਮੋਟੀ ਮੋਟੀ ਧਾਰ ਆ ਬਾਈ, ਚੈੱਕ ਕਰ ਲਓ, ਗੰਨੇ ਵਾਂਗੂ ਵਰਦੀ ਆ, ਚਵਾਈ ਦਾ ਖੜਕਾ ਹੁੰਦਾ, ਪਤਾ ਲੱਗਦਾ ਵੀ ਧਾਰ ਵੱਜਦੀ ਆ ਥੱਲੇ ਕਿ ਨਹੀਂ।
ਜਮਾਂ ਬਾਈ ਧਾਰ ਵੀ ਨਾ ਮਾਰੇ ਉਹ।
ਬਾਕੀ ਕੋਈ ਪਸਮਾ ਨਹੀਂ ਕਰਾਇਆ। ਲੈ ਬਾਈ ਚੈੱਕ ਕਰ ਲਓ, ਬਹੁਤ ਚੰਗਾ ਥਣ ਹੈਗਾ। ਮੁੱਲ ਵੀ ਜਾਇਜ਼ ਆ, ਖਰਮਾਨ ਤਣ ਹੋ ਜੂ ਥੋੜਾ ਘਣਾ।
ਹਾਂ ਹਾਂ, ਮਾਨ ਤਾਨ ਕਰ ਦਾਂਗੇ ਬਾਈ, ਪਰ ਭਕਾਈ ਵਾਲਾ ਬੰਦਾ ਫੋਨ ਨਾ ਲਾਵੇ।
ਠੀਕ ਆ ਬਾਈ,
ਜੇ ਹੁਣ ਕਹੋ ਵਾਲਾ ਕਹੂਗਾ ਵੀ 50 ਦੀ ਦੇ ਦੂ, ਆਪਾਂ ਉਹ ਨਹੀਂ, ਉਹ ਬੰਦਾ ਫੋਨ ਨਾ ਲਾਵੇ ਭਲਾ।
ਠੀਕ ਆ ਬਾਈ। ਅੱਗੇ 2 ਨੰਬਰ ਬਾਈ।
ਇਹ ਬਾਈ ਅੱਜ ਸੁਬਾਹ ਸੂਈ ਆ, ਜੇਰ ਆ ਅੰਦਰ ਪਈ ਆ ਹਨਾ, ਤੇਰੇ ਸਾਹਮਣੇ ਤੂੰ ਦੇਖ ਹੀ ਲਈ ਆ, ਮਾੜੀ ਦਿਖਾਉਣੀ ਆ ਦਿਖਾ ਵੀ ਦੇ, ਆਪਾਂ ਨੂੰ ਕੋਈ ਚੱਕਰ ਨਹੀਂ।
ਠੀਕ ਆ, ਹਾਂ ਬਾਈ, ਠੀਕ ਆ ਬਾਈ। ਆ ਪਈ ਆ ਬਾਈ ਜੇਰ ਕੰਪਲੀਟ ਆ, ਓਕੇ ਆ, ਚੈੱਕ ਕਰ ਲਓ। ਤੇ ਕੀ ਬੱਚਾ ਦਿੱਤਾ ਵੀਰੇ ਇਹਨੇ?
ਬੱਚੀ ਇਹਨੇ ਦਿੱਤੀ ਆ ਬਾਈ, ਬੱਚੀ ਇਹਨੇ ਵੀ ਪੂਰੀ ਟੌਪ ਦੀ ਆ।
ਠੀਕ ਆ, ਬੱਚਾ ਬਾਈ ਆਪਾਂ ਚੈੱਕ ਕਰਾਉਣਾ। ਬੱਸੀ ਇਹਨੇ ਵੀ ਦਿੱਤੀ ਆ। ਲੈ ਬਾਈ ਟੌਪ ਕੁਆਲਿਟੀ ਦਾ ਬੱਚਾ ਇਹਨੇ ਦਿੱਤਾਗਾ। ਤੇ ਕਿੰਨਾ ਕੁ ਬੋਲਾ ਕੱਢਿਆ ਬਾਈ ਫਿਰ?
ਬੋਲਾ ਬਾਈ 5-6 ਕਿਲੋ ਬੋਲਾ ਕੱਢਤਾ ਹੁਣ, ਕਿਉਂਕਿ ਜੇਰ ਜੂਰ ਪੈ ਗਈ ਆ, ਹੁਣ ਤਾਂ ਸਾਰਾ ਕੁਝ ਸਾਹਮਣੇ ਆ ਹਨਾ। ਪਰ ਥਣ ਥੁਣ ਬਹੁਤ ਚੰਗਾ, ਗੁਲਾਬੀ ਥਣ।
ਲੈ ਬਾਈ ਸਹੀ ਗੱਲ ਆ, ਥਣ ਬਹੁਤ ਚੰਗਾ ਗੁਲਾਬੀ ਥਣ ਆ, ਅੱਡਰ ਦੀ ਕੁਆਲਿਟੀ ਚੈੱਕ ਕਰ ਲਓ, ਫੀਡਿੰਗ ਵਾਲਾ ਲੇਵਾ ਖੁੱਚਾਂ ਦੇ ਤਾਂ ਹਾਂ ਹਨਾ ਬਾਈ, ਬਹੁਤ ਚੰਗਾ ਹੈਗਾ।
ਹਾਂ ਹਾਂ,
ਕੱਲਾ ਕੱਲਾ ਥਣ ਆ ਬਾਈ, ਨਿਖੜਮਾ ਥਣ ਆ, ਨਾੜਾਂ ਚੈੱਕ ਕਰ ਲਓ ਅੱਡਰ ਤੇ ਬਰੀਕੀ ਚ ਨਾੜਾਂ ਗੁੰਦੀ ਪਈ ਆ।
ਬਾਹਲੀਆਂ ਚੰਗੀਆਂ ਨਾੜਾਂ ਨੂੜਾਂ, ਕਾਹਨੂੰ ਗੱਲਾਂ ਕਰਦਾ, ਪੂਰੇ ਵੱਡੇ ਕੱਦ ਕਾਠ ਦੀ ਆ, ਵਾਲਾ ਛੋਟੀ ਨਾ ਮੰਨ ਕੇ ਆਵੇ।
ਬਾਕੀ ਚੌੜੀ ਚੂੜੀ ਫੁੱਲ ਆ ਹਨਾ।
ਹਾਂ,
ਲੈ ਬਾਈ ਤੋਰਾ ਤਾਰਾ ਚੈੱਕ ਕਰ ਲਓ, ਇੱਕ ਨੰਬਰ ਆ। ਤੇ ਕਿੰਨਾ ਕੁ ਦੁੱਧ ਪਾ ਦੂ ਬਾਈ ਐਸਟੀਮੇਟ ਚ?
ਦੁੱਧ ਬਾਈ 20 ਪਲੱਸ ਪਾਊਗੀ, ਥੋੜੀ ਡਰਦੀ ਆ ਨਾ ਪਤਾ।
ਠੀਕ ਆ, ਥੋੜਾ ਬਾਈ ਹਾਂ ਡਰਦੀ ਆ, ਬੱਚੇ ਦਾ ਵੀ ਕਰਦੀ ਆ ਹਨਾ, ਕੁਛ ਡਰਦੀ ਵੀ ਹੈਗੀ। ਬਾਈ ਕਹਿੰਦਾ 20 ਪਲੱਸ ਦੁੱਧ ਪਾ ਦੂਗੀ। ਬਾਕੀ ਬਾਈ ਥਣ ਵੀ ਦੱਸਦਾ, ਤੁਸੀਂ ਚੈੱਕ ਕਰ ਲਓ, ਬੜਾ ਕਮਾਲ ਦਾ ਥਣ ਲੱਗਾ ਹੈਗਾ, ਮੁੱਠੀ ਵਾਲਾ ਥਣ, ਪੂਰੀ ਵਿੱਥੀ ਦਾ ਥਣ ਲੱਗਾ। ਕੀ ਮੁੱਲ ਆ ਬਾਈ ਫਿਰ?
ਬਾਈ ਇਹਦਾ ਲੈਣ ਦੇਣ 72,000 ਰੁਪਈਆ, ਮਾਨ ਤਾਨ ਕਰ ਦਾਂਗੇ।
ਤੇ ਮਾਨ ਤਾਨ ਹੋ ਜੂ ਮੌਕੇ ਤੇ?
ਪਰ ਜਾਨਵਰ ਦਿਖਾ ਦੇ, ਨਾੜਾਂ ਨੂੜਾਂ ਲੇਵਾ ਲੂਆ ਥਣ ਥੁਣ ਦੇਖ,
ਠੀਕ ਆ। ਲੈ ਬਾਈ ਗੁੰਦਿਆ ਪਿਆ, ਸਹੀ ਗੱਲ ਆ, ਨਾੜਾਂ ਨੂੜਾਂ ਚੈੱਕ ਕਰ ਲਓ, ਦੁੱਧ ਵਾਲੀ ਨਾੜ ਵੀ ਬਹੁਤ ਚੰਗੀ ਆ ਹਨਾ, ਨਾੜਾਂ ਨੂੜਾਂ।
ਵੇਖ ਨਾੜ ਦੇਖਣ। ਹਾਂ, ਦੋਵੇਂ ਪਾਸੇ ਨਾੜਾਂ ਠੰਡੀ ਸੀਲ ਤਾਂ ਦੋਵੇਂ ਪਾਸੇ ਪੂਰੀ ਉਹ ਆ।
ਠੀਕ ਆ,
ਇੱਧਰ ਵੀ ਨਾੜਾਂ ਦੇਖੀ, ਧਾਰਾਂ ਆਪਾਂ ਮਾਰ ਦੇਣੇ ਬੱਚਾ ਲਾ ਕੇ
ਮਾਰ ਦੋ ਬਾਈ, ਕੋਈ ਗੱਲ ਨਹੀਂ। ਲੈ ਬਾਈ ਧਾਰ ਚੈੱਕ ਕਰ ਲਓ, ਧਾਰ ਬਹੁਤ ਕਮਾਲ ਦੀ ਆ, ਪੋਲੀ ਬਹੁਤ ਹੋਣਾ।
ਜਮਾ ਰੂੰ ਵਰਗੀ ਪੋਲੀ।
ਲੈ ਬਾਈ, ਬਾਈ ਕਹਿੰਦਾ ਰੂੰ ਵਰਗਿਆ ਧਾਰਾਂ ਦਾ ਖੜਕਾ ਹੁੰਦਾ ਨਾ ਥੱਲੇ, ਪਤਾ ਲੱਗਦਾ ਵੀ ਚਵਾਈ ਹੁੰਦੀ ਆ ਬਾਈ। ਲੈ ਚੈੱਕ ਕਰ ਲਓ, ਬਹੁਤ ਚੰਗੀ ਚਵਾਈ ਆ ਯਾਰ ਹਨਾ। ਤੇ ਮੁੱਲ ਬਾਈ 72,000 ਰੁਪਇਆ, ਬਾਕੀ ਮਾਨਤਾਨ ਹੋ ਜੂ।
ਮਾਨ ਤਾਨ ਕਰ ਦਾਂਗੇ, ਕੋਈ ਨਹੀਂ ਬਾਈ।
ਠੀਕ ਆ ਬਾਈ, ਬਾਈ ਕਹਿੰਦਾ ਮਾਨਤਾਨ ਹੋ ਜੂ ਬਾਈ। ਬੱਚਾ ਮੇਨ ਗੱਲ ਵੱਸੀ ਆ, ਵੱਸੀ ਨੇ ਵੀ ਨਾਲ ਹੀ ਸਾਲ ਡੂਢ ਸਾਲ ਤੱਕ ਤਿਆਰ ਹੋ ਜਾਣਾ। ਬਾਕੀ ਕੁਆਲਿਟੀ ਦੇ ਬੱਚੇ ਆ, ਸਾਂਭਣ ਵਾਲੇ ਬੱਚੇ ਆ ਕਿ ਨਹੀਂ ਬਾਈ ਦੋਵੇਂ?
ਬਹੁਤ ਜਾਨਵਰ ਵੀ ਬਹੁਤ ਚੰਗੇ ਆ ਤੇ ਮਗਰ ਬੱਚੇ ਵੀ ਬਹੁਤ ਚੰਗੇ ਆ।
ਬੱਚੇ ਵੀ ਸਹੀ ਗੱਲ ਬਹੁਤ ਚੰਗੇ ਆ ਬਾਈ। ਤੇ ਅੱਗੇ ਭਰਾ 3 ਨੰਬਰ ਤੇ
ਬਈ ਦੂਜਾ ਸੂਆ ਸੂੰਦੀ ਆ, ਬਸ ਅੱਜ ਸੂਪੇ ਕੱਲ ਨੂੰ ਸੂਪੇ, ਬੈਡ ਤਿਆਰੀਆਂ 'ਚ ਫੁੱਲ ਆ।
ਕਿੰਨਾ ਟਾਈਮ ਬਾਕੀ ਆ ਵੀਰੇ? ਠੀਕ ਆ,
ਵਰਗੇ ਨੇ ਸਾਂਭੀ ਨਹੀਂ, ਥੋੜੀ ਗਰੀਬ ਘਰੋਂ ਲਈ ਆ, ਪਰ ਲੇਵੇ ਵਾਲਾ ਜੁਗਾੜ ਕਹਿੰਦੀ ਮੈਨੂੰ ਹੀ ਲੱਗਿਆ, ਲੱਖ ਵਾਲੀ ਨੂੰ ਵੀ ਪਾਸੇ ਕਰਦੀ ਆ, ਠੰਡੀ ਸੀਲ ਸਲੱਗ ਤੇ ਮੁੱਠੀ ਵਾਲਾ ਥਣ ਜਾ ਯਾਰ ਜੁਗਾੜ ਦੇਖ ਬਾਈ ਯਾਰ,
ਠੀਕ ਆ ਬਾਈ। ਬਾਈ ਕਰਦੀ ਆ, ਸਹੀ ਗੱਲ ਆ ਹਨਾ। ਥਣ ਬਹੁਤ ਕਮਾਲ ਦਾ ਯਾਰ, ਮੱਝਾਂ ਵਰਗਾ ਥਣ ਲੱਗਿਆ ਵਾ ਹਨਾ। ਲੈ ਬਾਈ ਸਹੀ ਗੱਲ ਆ, ਤਹਾਂ ਤੱਕ ਮਤਲਬ ਕਿ ਭਰੀ ਖੜੀ ਆ ਹਨਾ,
ਪੂਰੇ ਐ ਵਾਲਾ ਕਹਿੰਦੇ ਸੂ ਤੱਕ ਲੇਵਾ ਇਹਦੇ ਲੱਗਿਆ ਵਾ ਬਾਈ।
ਲੱਗਿਆ ਵਾ ਬਾਈ। ਲੈ ਥਣ ਚੈੱਕ ਕਰ ਲਓ, ਬਹੁਤ ਕਮਾਲ ਦਾ ਥਣ ਆ।
ਹਾਂ,
ਬਾਕੀ ਥਣ ਦੀ ਮਟਾਈ ਬਹੁਤ ਚੰਗੀ ਆ ਹਨਾ।
ਬਹੁਤ ਚੰਗੀ ਆ।
ਬਾਕੀ ਬਰੀਕੀ ਜਾਂ ਕਿੰਨਾ ਕੁ ਦੁੱਧ ਪਾ ਦੂ ਬਾਈ ਐਸਟੀਮੇਟ?
ਬਾਈ ਦੁੱਧ 16-17 ਕਿਲੋ ਬੜੇ ਆਰਾਮ ਨਾਲ ਪਾ ਦੂਗੀ।
ਸਹੀ ਗੱਲ ਆ ਬਾਈ। ਲੇਵਾ ਨਾ ਫਿਕਸ ਜਿਹਾ ਹਵਾਨਾ ਤਿਆਰ ਕਰਿਆ ਵਾ, ਕੋਈ ਟੁੱਟਵਾਂ ਲੇਵਾ ਨਹੀਂ। ਮੈਂ ਕਹਿਣਾ ਚਾਹੇ 10 ਸੂਏ ਸੂਪੇ, ਇਹ ਨਹੀਂ ਹੈਗਾ ਟੁੱਟ ਜੂ ਹਨਾ
ਨਾ ਨਾ, ਬੈਠ ਤੇ ਜੇ ਚਾਰ ਚੂਰ ਪਾਇਆ ਹੁੰਦਾ ਬੈੜ ਸੋਹਣੀ ਹੁੰਦੀ ਬੈੜ ਯਾਰ ਹੈ, ਕਿੰਨੇ ਰੁਪਈਆਂ ਦੀ ਬੈੜ ਸੀ
ਬਾਈ। ਕਿਆ ਬਾਤਾਂ ਸੀ ਹਨਾ ਫੇਰ ਤਾਂ। ਸਹੀ ਗੱਲ ਆ ਬਾਈ, ਜਾਇਜ਼ ਗੱਲ ਆ। ਕੀ ਮੁੱਲ ਆ ਫਿਰ ਬਾਈ ਅੱਜ ਕੱਚੀ ਦੇ ਹਿਸਾਬ ਨਾਲ?
ਇਹ? 57,000 ਰੁਪਏ ਦੀ ਬੈੜ ਦੇ ਦਾਂਗੇ ਬਾਈ।
ਠੀਕ ਆ ਬਾਈ। ਬਾਈ ਕਹਿੰਦਾ 57,000 ਦੀ ਬਾਈ ਬੈਠ ਦੇ ਦਿਆਂਗੇ, ਮੁੱਲ ਵੀ ਬਾਈ ਦਾ ਜਮਾ ਜਾਇਜ਼ ਆ। ਬਾਕੀ ਅਡਰ ਚੈੱਕ ਕਰ ਲਓ, ਬਹੁਤ ਕਮਾਲ ਦਾ ਤਿਆਰ ਕਰਿਆ ਵਾ। ਥਣ ਵੀ ਇਹ ਨਹੀਂ ਹੈਗਾ ਵੀ ਕੋਈ ਛੋਟਾ ਜਾਂ ਵੱਡਾ ਕਿ ਨਹੀਂ ਬਾਈ?
ਨਾ ਨਾ ਨਾ, ਜਮਾ ਹੀ ਨਹੀਂ, ਉਹ ਜਿਹਾ ਤਾਂ ਚੱਕਰ ਹੀ ਨਹੀਂ ਯਾਰ।
ਇੱਕੋ ਜਿਹਾ ਅਡਰ ਆ ਦੋਨਾਂ ਪਾਸਿਆਂ ਨੂੰ, ਉਨੇ ਹੀ ਮਗਰ ਨੂੰ ਉਨੇ ਹੀ ਮੂਹਰ ਨੂੰ ਆ।
ਹਾਂ ਤੇ ਕਾਹਨੂੰ ਗੱਲ ਅਗਲਾ ਕਹਿੰਦਾ ਸੂਤ ਲੈ ਹੈ।
ਸਹੀ ਗੱਲ ਆ ਬਾਈ, ਹਾਂ ਸੂਹ ਦਾ ਕਾਇਆ ਪਿਆ ਗਾ, ਬਹੁਤ ਕਮਾਲ ਦਾ।
ਹਾਂ
ਠੰਡੀ ਸੀਲ ਵੀ ਬਹੁਤ ਆ ਹਨਾ।
ਜਮਾ ਬਰਫ ਵਰਗੀ ਆ
ਅੱਗੇ ਬਾਈ ਲਾਸਟ ਇਹ ਕਿਹੜਾ ਸੂਆ ਹੁੰਦੀ ਆ?
ਬਾਈ। ਦੂਜਾ ਸੂਆ ਐਰ ਸ਼ਹਿਰ ਆ, ਹੁਣੀ ਹਜੇ ਫਾਰਮ ਚੋਂ ਪਾ ਕੇ ਲਿਆਇਆ। ਆ ਦੇਖ ਲੈ ਗੋਹਾ ਗੋਹਾ ਪੂਰਾ ਉਵੇਂ ਲੱਗਿਆ ਪਿਆ।
ਲੱਗਿਆ ਪਿਆ ਹਨਾ।
ਹਾਂ
ਅਡਰ ਦੀ ਸਫਾਈ ਬਹੁਤ ਆ ਯਾਰ ਹਨਾ।
ਬਹੁਤ ਚੰਗਾ ਜਾਨਵਰ ਆ ਬਾਈ,
ਲੈ ਬਾਈ ਸਫਾਈ ਚੈੱਕ ਕਰ ਲਓ, ਬਾਹਲੀ ਆ ਗਈ ਅਡਰ ਤੇ। ਤੇ ਥਣ ਵੀ ਆਪਾਂ ਚੈੱਕ ਕਰਾਉਣਾ, ਬਹੁਤ ਕਮਾਲ ਦਾ ਥਣ ਆ, ਪੂਰੀ ਵਿੱਥੀ ਤੇ ਆ।
ਗੁਲਾਬੀ ਥਣ, ਮੁੱਠੀ ਵਾਲਾ ਥਣ ਤੇ ਠੰਡੀ ਸੀਲ ਸਲੱਗ ਦਾ ਵਿਚਾਰੀ ਦਾ ਅੰਤ ਹੀ ਨਹੀਂ।
ਅੰਤ ਹੀ ਨਹੀਂ ਬਾਈ।
ਬਾਕੀ ਆਏ ਅੱਜ ਲੈ ਜਮਾ ਰੀਨ ਲਾਇਆ ਸ਼ਹਿਰ ਵਾਲਾ, ਢਿੱਲਾਂ ਦੇਖ
ਬਾਕੀ ਐਰ ਸ਼ਹਿਰ ਬਰੀਡ ਆ ਹਨਾ, ਪਿਓਰ ਆ ਜਮਾ ਐਰ ਸ਼ਹਿਰ ਆ ਨਾ। ਕੱਪੜੇ ਵਰਗਾ ਬਾਈ ਅਡਰ ਪਿਆ ਗਾ, ਜਿਵੇਂ ਮਰਜ਼ੀ ਖਿੱਚੀ ਚੱਲ ਹਨਾ, ਪੋਲਾ ਗਾ।
ਜਮਾ।
ਤੇ ਕਿੰਨਾ ਕੁ ਦੁੱਧ ਬਾਈ ਪਾ ਦੂ ਐਸਟੀਮੇਟ ਜਾ ਵੀ?
ਬਾਈ ਦੁੱਧ 25 ਕਿਲੋ 23 ਕਿਲੋ 25 ਕਿਲੋ ਇੱਥੇ ਪਾਊਗੀ।
ਬਾਕੀ ਪਾ ਦੂਗੀ ਹਨਾ। ਬਾਕੀ ਬਾਈ ਫੁੱਲ ਵੱਡੀ ਆ।
ਹਾਂ ਪਰ ਕੁਆਲਿਟੀ ਆ ਜਿਹੜੀ, ਦੁੱਧ ਬੰਦਾ ਕੇਅਰ ਵਾਲਾ ਹੋਣਾ ਚਾਹੀਦਾ ਯਾਰ, ਐ ਨਹੀਂ ਕਹਿ ਸਕਦਾ ਵੀ ਦੁੱਧ ਘੱਟ ਪਾਊਗੀ।
ਬਾਈ ਖੜਨੀ ਖੁੜਨੀ ਚੈੱਕ ਕਰ ਲਓ, ਸਮਾਈ ਵਾਲਾ ਬੰਦਾ ਹੋਇਆ ਨਾ ਤਾਂ ਜਿੰਨਾ ਮਰਜ਼ੀ ਕਢਾ ਦੇ। ਲੈ ਬਾਈ ਫੇਸ ਚੈੱਕ ਕਰ ਲਓ, ਬਹੁਤ ਪਿਆਰਾ ਫੇਸ ਆ, ਛੋਟਾ ਛੋਟਾ ਕੰਨ ਆ, ਬੋਡੀ ਬਾਡੀ ਨਾ ਫੁੱਲ ਕਮਾਲ ਦੀ।
ਹਜੇ ਤਾਂ ਨਵਾਈ ਧਵਾਈ ਨਹੀਂ, ਇੱਕ ਮੌਸਮ ਉਹੋ ਜਿਹਾ, ਜੇ ਨਵਾਈ ਧਵਾਈ ਹੁੰਦੀ ਨਾ।
ਹਾਂ ਬਾਈ ਜੇ ਨਵਾਈ ਹੁੰਦੀ ਤਾਂ ਆਡੀ ਚਮਕ ਹੋਣੀ ਸੀ ਹਨਾ।
ਹਾਂ ਬੈਠ ਦੀ ਚਮਕ।
ਤੇ ਕੀ ਮੁੱਲ ਆ ਬਾਈ ਫਿਰ ਜਾਇਜ਼ ਆ?
ਬਾਈ ਇਹਦਾ ਮੁੱਲ ਕੋਈ ਕੁਛ ਕਰਾ ਲੇ, ਠੀਕ ਆ ਨਾ, 85 ਕਰਾ ਲੇ, 90 ਕਰਾ ਲੇ, 77,000 ਰੁਪਏ ਦੀ ਬੈਠ ਦਊਂਗਾ, ਛੋੜ ਕਰੂੰਗਾ ਉਹ ਚੋਂ।
ਠੀਕ ਆ। ਲੈ ਬਾਈ ਜਮਾ ਜਾਇਜ਼ ਹੀ ਆ ਮੁੱਲ ਜਮਾ ਹਨਾ।
ਹਾਂ
ਮੁੱਲ ਕਰਾਉਣਾ ਤਾਂ ਚੱਲ ਜਿੰਨਾ ਮਰਜ਼ੀ ਕਰ ਲੈ ਬੰਦਾ ਹਨਾ, ਪਰ ਵਿਕਣਾ ਮਾਲ ਮੁੱਲ ਆ ਇਹ ਵੀ ਕਿ ਨਹੀਂ ਵੀਰੇ?
ਹਾਂ ਪਰ ਆਪਾਂ ਮੁੱਲ ਵੀ ਉਹੋ ਜਿਹਾ ਕੀਤਾ, ਆਪਾਂ ਜਮਾ ਲੈਣ ਵਾਲਾ।
ਹਾਂ ਮੁੱਲ ਵੀ ਇਹੋ ਜਿਹਾ ਕਰਿਆ ਵੀ ਨਾ ਤਾਂ ਬੰਦੇ ਨੂੰ ਕਹਿਣ ਦੀ ਲੋੜ ਆ।
ਇਹ ਯਾਰ ਦੋਵੇਂ ਪਾਸੇ ਬਹਿ ਜਾ, ਇੰਨੀ ਚੰਗੀ ਜਾਨਵਰ ਲੈ।
ਲੈ ਬਾਈ ਠੰਡੀ ਸੀਲ ਫੁੱਲ ਆ ਹਨਾ, ਮੁੱਲ ਵੀ ਬਾਈ ਖੈਰ ਜਮਾ ਜਾਇਜ਼ ਆ।
ਜਾਨਵਰ ਵੀ ਬਹੁਤ ਚੰਗਾ ਬਾਈ।
ਤੇ ਜੇ ਇਸ ਵਾਰ ਕੋਈ ਜੋੜਾ ਹੈ ਦੋਨਾਂ ਇਕੱਠੀ ਲੈ ਲੇ ਗੱਭਣਾਂ ਦਾ।
ਕੋਈ ਨੀ, ਮਾਨ ਤਾਨ ਜ਼ਰੂਰ ਕਰਾਂਗੇ ਬਾਈ ਜਿਹੜਾ ਭਰਾ ਆਊਗਾ, ਪਰ ਜਾਨਵਰ ਬਹੁਤ ਚੰਗੇ ਆ, ਮਹਾਰਾਜ ਇਹਨਾਂ ਨੂੰ ਉਮਰ ਲਾਵੇ ਕਰਮਾਂ ਵਾਲਿਆਂ ਨੂੰ।
ਠੀਕ ਆ ਬਾਈ, ਠੀਕ ਆ ਬਾਈ।
ਹਾਂ।
ਬਾਈ ਨਗ ਸੀਗੇ ਭਰਾ ਕੋਲੇ ਚਾਰ, ਆਪਾਂ ਚਾਰ ਹੀ ਦਿਖਾਤੇ। ਜੇ ਕਿਸੇ ਵੀ ਵੀਰ ਨੂੰ ਕੋਈ ਵੀ ਪਸੰਦ ਆਉਂਦਾ ਤਾਂ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।